ਮਨਰੇਗਾ ਵਰਕਰ ਯੂਨੀਅਨ ਪੰਜਾਬ ਦੇ ਸੱਦੇ ਤੇ ਅੱਜ ਬਲਾਕ ਭੁੰਗਾ ਵਿਖੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਬਲਾਕ ਪ੍ਰਧਾਨ ਵਰਿੰਦਰ ਕੌਰ ਦੀ ਅਗਵਾਈ ਹੇਠ ਬੀਡੀਪੀਓ ਦਫ਼ਤਰ ਵਿਖੇ ਵੱਡੀ ਗਿਣਤੀ 'ਚ ਮਨਰੇਗਾ ਵਰਕਰ ਇਕੱਤਰ ਹੋਏ। ਇਸ ਮੌਕੇ ਸੰਬੋਧਨ ਕਰਦਿਆਂ ਸੂਬਾ ਕਨਵੀਨਰ ਦੀਪਕ ਹੁਸ਼ਿਆਰਪੁਰ, ਜ਼ਿਲ੍ਹਾ ਸੰਯੋਜਕ ਮਨਜੀਤ ਸੈਣੀ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੇ ਸੂਬਾ ਜਨਰਲ ਸਕੱਤਰ ਧਰਮਿੰਦਰ ਸਿੰਘ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਮਜ਼ਦੂਰ ਵਿਰੋਧੀ ਨੀਤੀਆਂ ਨੂੰ ਲੰਬੇ ਹੱਥੀਂ ਲੈਂਦਿਆਂ ਕਿਹਾ ਕਿ ਮਨਰੇਗਾ ਯੋਜਨਾ ਨੂੰ ਲਾਗੂ ਹੋਇਆਂ ਵੀਹ ਸਾਲ ਪੂਰੇ ਹੋ ਗਏ ਹਨ, ਪਰ ਸਮੇਂ ਦੀਆਂ ਕਾਰਪੋਰੇਟ ਪੱਖੀ ਸਰਕਾਰਾਂ ਮਜ਼ਦੂਰਾਂ ਦੇ ਹੱਕ ਵਿੱਚ ਬਣੀ ਯੋਜਨਾ ਦੇ ਬਜਟ ਵਿੱਚ ਲਗਾਤਾਰ ਕਟੌਤੀ ਕਰਕੇ ਇਸ ਨੂੰ ਬੰਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਹਨ। ਮਨਰੇਗਾ ਮੇਟਾਂ ਨੂੰ ਸਿਆਸੀ ਰੰਜਿਸ਼ ਤਹਿਤ ਕੰਮ ਤੋਂ ਹਟਾਇਆ ਜਾ ਰਿਹਾ ਹੈ। ਇਸ ਮੌਕੇ ਬੁਲਾਰਿਆਂ ਨੇ ਮਨਰੇਗਾ ਵਰਕਰਾਂ ਨੂੰ ਐਕਟ ਮੁਤਾਬਕ ਸਾਰਾ ਸਾਲ ਦਾ ਸੌ ਦਿਨ ਦਾ ਰੁਜ਼ਗਾਰ ਦੇਣ ਦਾ ਯਕੀਨੀ ਬਣਾਉਣਾ ਜਾਂ ਬੇਕਾਰੀ ਭੱਤਾ ਦੇਣ ਦੀ ਮੰਗ ਕੀਤੀ। ਮਨਰੇਗਾ ਕੰਮ ਦੇ ਦਿਨਾਂ ਅਤੇ ਦਿਹਾੜੀ ਵਿੱਚ ਵਾਧਾ ਕਰਨ, ਪੇਂਡੂ ਵਿਕਾਸ ਦਾ ਸਮੁੱਚਾ ਕੰਮ ਮਨਰੇਗਾ ਤਹਿਤ ਕਰਵਾਉਣ, ਸੱਟ ਚੋਟ ਲੱਗਣ ਤੇ ਇਲਾਜ ਦਾ ਪ੍ਰਬੰਧ, ਮਨਰੇਗਾ ਮੇਟ ਨੂੰ ਸਫਰੀ ਅਤੇ ਮੋਬਾਈਲ ਭੱਤਾ, ਆਨਲਾਈਨ ਹਾਜ਼ਰੀ ਤੇ ਨਾਲ ਆਫਲਾਈਨ ਹਾਜ਼ਰੀ ਲਾਉਣ ਦੀ ਸੁਵਿਧਾ, ਵਰਕਰਾਂ ਦੇ ਹਰ ਤਰ੍ਹਾਂ ਦੇ ਬਕਾਏ ਤੁਰੰਤ ਜਾਰੀ ਕਰਨ ਦੀ ਮੰਗ ਕੀਤੀ ਗਈ। ਇਸ ਮੌਕੇ ਮਨਰੇਗਾ ਵਰਕਰਾਂ ਨੇ ਇੱਕ ਮੰਗ ਪੱਤਰ ਬੀਡੀਪੀਓ ਭੁੰਗਾ ਦਿਲਪ੍ਰੀਤ ਸਿੰਘ ਨੂੰ ਸੌਂਪਿਆ। ਇਸ ਉਪਰੰਤ ਦਸੂਹਾ ਹੁਸ਼ਿਆਰਪੁਰ ਮੁੱਖ ਸੜਕ ਤੇ ਸੰਕੇਤਕ ਜਾਮ ਲਗਾ ਕੇ ਕੇਂਦਰ ਅਤੇ ਪੰਜਾਬ ਸਰਕਾਰ ਦੀ ਅਰਥੀ ਫੂਕ ਕੇ ਨਾਅਰੇਬਾਜ਼ੀ ਕੀਤੀ।
ਜਿਹੜਾ ਕੇਂਦਰ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਪਿਛਲੇ ਲੰਬੇ ਸਮੇਂ ਤੋਂ ਬਜਟ ਕਟੌਤੀ ਕੀਤੀ ਜਾ ਰਹੀ ਹੈ, ਮਨਰੇਗਾ ਵਰਕਰਾਂ ਨੂੰ ਸੌ ਦਿਨ ਦਾ ਰੁਜ਼ਗਾਰ ਨਹੀਂ ਮਿਲ ਰਿਹਾ। ਉੱਥੇ ਹੀ ਅੱਜ ਜਿੱਥੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਮਨਰੇਗਾ ਵਰਕਰਾਂ ਦੇ ਕੰਮ ਰੋਕੇ ਹੋਏ ਹਨ ਤੇ ਮਨਰੇਗਾ ਵਰਕਰ ਜਿਹੜੇ ਆ ਫਾਕੇ ਕੱਟਣ ਲਈ ਮਜਬੂਰ ਹੈ, ਜਿਹਦੇ ਵਿਰੋਧ ਦੇ ਵਿੱਚ ਅੱਜ ਬਲ- ਬਲਾਕ ਭੁੰਗਾ ਦੇ ਵਿੱਚ ਜਿਹੜਾ ਮਨਰੇਗਾ ਵਰਕਰਾਂ ਨੇ ਇਕੱਠ ਕੀਤਾ, ਉਪਰੰਤ ਪੰਜਾਬ ਤੇ ਸ- ਕੇਂਦਰ ਸਰਕਾਰ ਦਾ ਪੁਤਲਾ ਫੂਕ ਕੇ ਆਪਣਾ ਰੋਸ ਪ੍ਰਗਟ ਕੀਤਾ।
ਜੀ, ਮਨਜੀਤ ਸਿੰਘ ਸੈਣੀ।
ਹਾਂਜੀ।
ਅੱਜ ਇੱਥੇ ਮਨਰੇਗਾ ਵਰਕਰ ਯੂਨੀਅਨ ਵੱਲੋਂ ਇੱਕ ਪ- ਪੁਤਲਾ ਫੂਕਿਆ ਗਿਆ ਸਰਕਾਰ ਦੇ ਵਿਰੋਧ 'ਚ, ਕਿਉਂਕਿ ਲਗਾਤਾਰ ਸਰਕਾਰ ਜਿੱਥੇ ਇਹਨਾਂ ਨੂੰ ਕੰਮ ਦੇ ਵਿੱਚ ਵਾਧਾ ਕਰਨ ਦੀ ਬਜਾਏ ਇਹਨਾਂ ਦਾ ਬਜਟ ਜਿਹੜਾ ਘਟਾਇਆ ਜਾ ਰਿਹਾ ਪ- ਸੈਂਟਰ ਗਵਰਨਮੈਂਟ ਵੱਲੋਂ, ਉਹ ਪੰਜਾਬ ਗਵਰਨਮੈਂਟ ਨੇ ਜਿਹੜੇ ਕਹਿੰਦੇ ਹਿੱਸਾ ਪਾਵਾਂਗੇ, ਉਹਨਾਂ ਨੇ ਵੀ ਕੋਈ ਹਿੱਸਾ ਨਹੀਂ ਪਾਇਆ। ਪਿੰਡਾਂ ਵਿੱਚ ਇਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਜੇ ਕੰਮ ਕਰਦੇ ਆ ਤਾਂ ਤਿੰਨ ਤਿੰਨ ਮਹੀਨੇ ਦੀ ਤਨਖਾਹ ਨਹੀਂ ਮਿਲਦੀ। ਅੱਜ ਇੱਥੇ ਧਰਨੇ ਦੇ ਦਬਾਅ ਥੱਲੇ ਇਹਨਾਂ ਨੂੰ ਅੱਜ ਪੇਮੈਂਟਾਂ ਪਈਆਂ, ਜਿਹੜੀਆਂ ਪੇ- ਤਿੰਨ ਤਿੰਨ ਮਹੀਨਿਆਂ ਦੀਆਂ ਬਕਾਇਆ ਪੇਮੈਂਟਾਂ ਪਈਆਂ ਹੈਗੀਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦਾ ਸੰਘਰਸ਼ ਹੋਰ ਤਿੱਖਾ ਕਰਕੇ ਲੜਨਾ ਪੈਣਾ, ਤਾਂ ਹੀ ਆਪਣੀ ਇਹਨਾਂ ਦੀਆਂ ਮੰਗਾਂ ਦਾ ਹੱਲ ਹੋਊ।
ਸੁਰਿੰਦਰ ਕੌਰ।
ਅ, ਕਿਹੜਾ ਬਲਾਕ ਹੈ?
ਹਾਂਜੀ, ਬਲਾਕ ਭੁੰਗਾ।
ਅੱਛਾ, ਅੱਜ ਐਕਸ਼ਨ ਕੀਤਾ ਇਹ ਜਿਹੜਾ ਪੁਤਲਾ ਫੂਕ ਮੁਜ਼ਾਹਰਾ, ਇਹਦਾ ਕੀ ਅ, ਕਾਰਨ ਸੀਗਾ?
ਹਾਂਜੀ ਸਰ, ਇਦਾਂ ਆ ਕਿ ਸਾਡੇ ਜਿਹੜੇ ਸੌ ਦਿਨ ਦਾ ਜਿਹੜਾ ਕੰਮ ਹੈਗਾ, ਰੋਜ਼ਗਾਰ ਜਿਹੜਾ ਮਿਲਦਾ ਨਹੀਂ ਪਿਆ ਹੈਗਾ।
ਹੂੰ
ਸਾਨੂੰ ਸੌ ਦਿਨ ਦਾ ਜਿਹੜਾ ਰੋਜ਼ਗਾਰ ਦਿੱਤਾ ਜਾਵੇ।
ਹੂੰ
ਦੂਸਰਾ, ਜਿਹੜੇ ਸਾਡੀਆਂ ਮੇਟਾਂ ਜਿਹੜੀਆਂ ਭੈਣਾਂ ਹਟਾਈਆਂ ਜਾ ਰਹੀਆਂ ਆ, ਉਹ ਧੱਕਾਸ਼ਾਹੀ ਹੋ ਰਹੀ ਹੈ ਪੰਚਾਇਤਾਂ ਵਿੱਚ, ਉਹ ਜਿਹੜੀ ਆ ਉਹ ਰੋਕੀ ਜਾਵੇ ਇਹ।
ਹੂੰ
ਤਾਂ ਜਿ- ਅਹ ਜਿੱਥੇ ਵੀ ਅਸੀਂ ਕੰਮ ਕਰਦੇ ਆ, ਉੱਥੇ ਸਮਾਨ ਸਾਨੂੰ ਜਿਹੜਾ ਹੈਗਾ ਆ ਮੁਹੱਈਆ ਕਰਵਾਇਆ ਜਾਵੇ।
ਹੂੰ ਠੀਕ।
ਹਾਂਜੀ।
ਮੌਕੇ ਦਾ ਕੰਮ ਚੱਲਦਾ ਪਿਆ ਜਾਂ ਪਿੰਡਾਂ ਦੇ ਵਿੱਚ ਕਿੱਦਾਂ?
ਨਹੀਂ ਚੱਲਦਾ।
ਨਹੀਂ ਚੱਲਦਾ।
ਨਹੀਂ ਚੱਲਦਾ।
ਤੁ- ਤੁਹਾਡੇ ਅਹ, ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਰਾਮਨਗਰ।
ਰਾਮਨਗਰ, ਭੁੰਗਾ ਬਲਾਕ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨਾਂ ਤੋਂ ਕੰਮ ਬੰਦ ਹੈ?
ਸਾਡਾ ਹੁਣ ਉਹ ਮਹੀਨਾ ਹੋ ਗਿਆ ਬੰਦ ਹੈ।
ਮਹੀਨਾ ਹੋ ਗਿਆ ਬੰਦ ਹੈ।
ਹਾਂਜੀ।
ਤੇ ਸਰਕਾਰ ਦੇ ਜਾਂ ਕਿਸੇ ਐਮਐਲਏ ਨੇ ਕੁਝ ਨਹੀਂ ਕਿਹਾ ਹਜੇ ਤੱਕ ਵੀ ਕੰਮ ਕਿਉਂ ਬੰਦ ਹੈ ਜਾਂ ਕਿੱਦਾਂ ਹੈ?
ਨਹੀਂ, ਕਹਿੰਦੇ ਗ੍ਰਾਂਟ ਨਹੀਂ ਹੈਗੀ ਹਲੇ।
ਅੱਛਾ, ਗ੍ਰਾਂਟ ਹੀ ਹੈ ਨਹੀਂ ਹੈ।
ਹਾਂਜੀ।
ਤੇ ਪੈਸੇ ਪੈਸੇ ਕਿਸੇ ਦੀ ਪੈਂਡਿੰਗ ਹੈਗੇ ਆ?
ਸਾਡੇ ਸਰ ਹੈ ਨਹੀਂ ਕੰਮ।
ਤੁਹਾਡੇ ਹੈ ਨਹੀਂ?
ਪਿੰਡ ਤਾਂ ਦੋ ਮਹੀਨੇ ਹੋ ਗਏ ਬਸ ਕੰਮ ਕੀਤੇ ਨੂੰ।
ਤੁਹਾਡਾ ਕਿਹੜਾ ਪਿੰਡ ਹੈ?
ਧਰਮਕੋਟ।
ਧਰਮਕੋਟ। ਅਹ, ਕੀ ਪ੍ਰੋਬਲਮ ਤੁਹਾਡੇ ਪਿੰਡ?
ਹਾਂਜੀ, ਸਾਲ ਦੇ ਵਿੱਚ ਕੰਮ ਹੀ ਹੈ ਨਹੀਂ ਸਾਡੇ ਪਿੰਡ ਵੱਲ, ਜ਼ਮੀਨ ਵੀ ਹੈ ਨਹੀਂ ਨਾ ਕੰਮ ਕੁੰਮ ਕਰਨ ਨੂੰ। ਕਹਿੰਦੇ ਸ- ਇਹੀ ਸਰਪੰਚ ਜਿਹੜਾ ਨਵਾਂ ਬਣਦਾ, ਕਹਿੰਦੇ ਜ਼ਮੀਨ ਹੀ ਹੈ ਨਹੀਂ, ਜ਼ਮੀਨ ਹੀ ਹੈ ਨਹੀਂ।
ਹਾਂ।
ਵਰਕਰਾਂ ਨੂੰ ਕੰਮ ਨਹੀਂ ਮਿਲਦਾ। ਸਿਰਫ ਜਿਹੜਾ ਨਵਾਂ ਸਰਪੰਚ ਬਣਦਾ ਆ, ਉਹ ਸਿਰਫ ਦੋ ਮਹੀਨੇ ਦੇ ਵਾਸਤੇ ਕੰਮ ਕੱਢਦਾ, ਉਹ ਤੋਂ ਬਾਅਦ ਸਾਰਾ ਪੰਜ ਸਾਲ ਇਦਾਂ ਹੀ ਜਾਂਦੇ ਆ।
ਤੁਹਾਡਾ ਇੱਥੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ। ਅੱਗੇ ਤੋਂ ਵੀ ਅਸੀਂ ਸਾਰੇ ਜਿਹੜੇ ਇਕੱਠ ਹੋ ਕੇ ਆਪਣੀ ਲੜਾਈ ਜਿਹੜੀ ਆ ਸਾਰੇ ਨੇ ਲੜਨੀ ਆ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।